ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ। ਤੇ ਬਾਈ ਜਿਹੜੇ ਦਿਨ ਦੀ ਉਡੀਕ ਸੀ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਵੀ ਬਾਪੂ ਜਾ ਰਿਹਾ ਤਾਂ ਬਾਹਰ ਨੂੰ, ਅਸੀਂ ਤੁਹਾਨੂੰ ਦੱਸਿਆ, ਤੇ ਉਹ ਬਾਈ ਭਾਗਾਂ ਵਾਲਾ ਦਿਨ ਆ ਗਿਆ ਅੱਜ। ਤੇ ਸ਼ਾਪਿੰਗ ਕਰੀਏ ਪਿੱਛੇ, ਉਹ ਅਸੀਂ ਤੁਹਾਨੂੰ ਦਿਖਾਈ ਨਹੀਂ। ਚਲੋ ਖੇਤਾਂ 'ਚ ਧਾਨਾਂ 'ਚ ਬੀਜੀ ਤੇ ਅਮਨ ਲੱਗਿਆ ਰਿਹਾ ਸਮਾਨ ਲਿਜਾਣ ਨੂੰ ਨਾਲ। ਤੇ ਅੱਜ ਬਾਈ ਬਾਪੂ ਨੇ ਚੱਲ ਜਾਣਾ, ਹੁਣ ਗਿਆਰਾਂ ਵੱਜਣ ਵਾਲੇ ਆ, ਵੀ ਸ਼ਾਮ ਦੀ ਫਲਾਈਟ ਹੈ, ਦਿੱਲੀ ਜਾਣਾ ਹੈ। ਤੇ ਬਾਈ ਪੰਮੂ ਅੱਜ ਸਪੈਸ਼ਲ, ਹਾਂ ਸਤਿ ਸ਼੍ਰੀ ਅਕਾਲ ਬੁਲਾ ਦੇ। ਸਪੈਸ਼ਲੀ ਬਾਈ ਬੱਚੇ ਬਾਬੇ ਨੇ ਇਹ ਘਰ ਰੱਖਿਆ, ਜਿਸ ਨੂੰ ਗਈ ਸਕੂਲ ਉਹਦਾ ਪੇਪਰ ਹੈ, ਤਾਂ ਘਰ ਰਹੀ ਬਾਬੇ ਨੇ ਜਾਣਾ ਕਿ ਨਾਲ ਜਾਣਾ ਹੈ? ਹਾਂ, ਮੈਨੂੰ ਬਾਈ ਐਂ ਲੱਗਿਆ, ਚੱਲ ਪਹਿਲਾਂ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ, ਮੈਨੂੰ ਐਂ ਲੱਗਿਆ ਵੀ ਆਹ ਸਾਡਾ ਪਾਪਾ ਜੀ ਬੈਗ ਲੈ ਕੇ ਚੱਲੇ ਆ।
ਇਹ ਤਾਂ ਬੈਗ 'ਚ ਆ ਜਾਣਾ ਤਾਂ
ਮੈਂ ਕਹਿੰਦਾ ਵੀ ਬੈਗ ਦੇ ਵਿੱਚ ਕਿਤੇ ਪੰਮੂ ਨੇ ਨਾ ਜਾਣਾ ਹੋਵੇ। ਕੱਲ ਆਇਆ ਤਾਂ ਜਿਹੜਾ ਬੈਗ ਬਾਈ। ਤੇ ਇੱਧਰ ਪਾਪਾ ਜੀ ਵੀ ਬੈਠੇ ਬਾਈ, ਤਿਆਰ ਬਰ ਤਿਆਰ ਪੂਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤਿਆਰੀ ਹੈ ਪੂਰੀ?
ਠੀਕ ਹੈ ਜੀ, ਹਾਂ ਚੜ੍ਹਦੀ ਕਲਾ। ਤਿਆਰੀ ਹੈ, ਹਾਂ ਜੀ। ਪਾਸਪੋਰਟ ਆਪਣਾ ਲੈ ਲਿਆ ਗਿਆ।
ਪਾਸਪੋਰਟ ਕਿੱਥੇ ਹੈ?
ਪਾਸਪੋਰਟ ਇਹਦੇ ਵਿੱਚ।
ਅੱਛਾ, ਦੇਖਿਆ ਉਹ ਗੁੱਸਾ ਹੋ ਗਿਆ।
ਹਾਂ ਹਾਂ
ਲਓ ਬਾਈ, ਬਾਪੂ ਨੇ ਆਪਣੇ ਦਸਤਾਵੇਜ਼ ਕੱਲ ਦੇ, ਬਾਪੂ ਨੇ ਤਾਂ ਆਪਣਾ
ਕੱਲ ਦੀ ਤਿਆਰੀ
ਹਾਂ, ਦੇਖੋ
ਹੈ
ਚੱਲਦੀ।
ਪਾਸਪੋਰਟ ਇਹੀ ਚੀਜ਼ ਹੈ ਅਸਲੀ।
ਇੱਕ ਆਧਾਰ ਕਾਰਡ ਹੈ।
ਹਾਂ, ਆਧਾਰ ਕਾਰਡ ਵੀ ਹੈ।
ਅੱਛਾ,
ਇਹ ਆਪਣਾ ਗੈਰ ਰੱਖਣਾ, ਦੋਨੇ ਚੀਜ਼ਾਂ ਰੈਡੀ।
ਹਾਂ ਮਾਇਆ ਜੇਬ ਚ।
ਮਾਇਆ ਮਾਇਆ ਜੀ, ਮਾਇਆ ਜੀ।
ਹਾਂ ਠੀਕ ਹੈ,
ਬਸ ਠੀਕ ਹੈ।
ਉਧਰ ਉਧਰਲੇ ਪੈਸੇ ਬਾਕੀ ਉੱਥੇ ਦੀ ਬੋਲੀ ਸਿੱਖਾਂਗੇ ਜਾ ਕੇ ਹੁਣ।
ਤਿਆਰੀ ਮੈਂ ਕਿਹਾ
ਨਾ ਨਾ, ਉੱਥੇ ਪੰਜਾਬੀ ਹੋ ਹੈ।
ਅੱਛਾ, ਜਿਹੜੇ ਜਿੰਨੇ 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 ਕੋ ਅਸੀਂ ਵੀ ਆਪੇ ਨੇ ਮਿਲੂਗੇ, ਪਰ ਜਾਣੀ ਬੋਲੀ ਤਾਂ ਹੋਰ ਵੀ ਦੇਖਣੀ ਪੈਣੀ।
ਜ਼ਿਆਦਾ ਪੰਜਾਬੀ ਬੋਲ।
ਹਾਂ ਇਹ ਤਾਂ ਹੈਗਾ ਹੀ ਆ।
ਹਾਂ, ਵੀ ਕਿਆ
ਹੂੰ
ਚੱਲ
ਕਹਿੰਦੇ ਅਸੀਂ ਅਸੀਂ ਦੇਖ ਕੇ ਕਰਾਂਗੇ ਤੇ ਵੀ ਸਾਰੇ ਸਾਰੇ ਫਲ ਆਪਣੇ ਵੀ ਇੱਧਰਲੇ ਆ।
ਪਰ ਬਾਈ ਇੱਕ ਹੋਰ ਗੱਲ ਹੈ,
ਅਸੀਂ ਕਿਆ ਕਹਿੰਦੇ ਉਹਨਾਂ ਤੋਂ ਪੁੱਛੇ ਕਰੂੰਗੇ ਆ ਕਿਆ ਕਹਿੰਦੇ
ਹੂੰ
ਹਾਂ
ਉਹਨਾਂ ਦੀ ਬੋਲੀ ਚ ਉਹ ਦੱਸੂਗੇ ਆਪੇ ਜਿਹੜੇ ਵੇਚਣੇ ਵਾਲਾ।
ਪਰ ਇੱਕ ਗੱਲ ਆ ਵੀ ਤੁਹਾਨੂੰ ਦਿੱਕਤ ਨਹੀਂ ਹੈਗੀ, ਮਾਮੇ ਦਾ ਮੁੰਡਾ
ਹੂੰ ਹੂੰ
ਹਾਂ,
ਰਿਹਾ ਤਾਂ ਤੁਹਾਡੇ ਨਾਲ ਉਰੇ ਜ਼ਿਆਦਾ
ਆਹੋ, ਨਹੀਂ ਤਾਂ ਉਧਰ ਹੀ ਆਹੋ ਇੱਥੇ ਦੀ ਗਿਆ ਮੇਰੇ ਰੱਖਤੇ।
ਹੈ, ਗਿਆ ਤਾਂ ਬਿੰਦਰਖ ਤੇ ਹੈ, ਜਾਣੀ ਮਾਲਾ ਵੀ ਆ ਲੈਂਦਾ ਤਾਂ ਤੁਹਾਡੇ ਕੋਲ।
ਹਾਂ ਹਾਂ ਹਾਂ, ਆਉਂਦਾ ਜਾਂਦਾ ਸਾਡੇ ਕੋਲ।
ਹੈਂ ਹੂੰ
ਕੱਪੜੇ ਲੈ ਲਏ ਪੂਰੇ?
ਕੱਪੜੇ ਹੁਣ ਚੈੱਕ ਹੈ ਪੂਰਾ, ਐਨ ਫੋਟੋ ਹੀ ਫੜ
ਕੱਪੜੇ ਲੈ ਲਏ, ਹਾਂ ਹਾਂ। ਚਾਰ ਹੂੰ ਚਾਰਜ ਵੀ ਪਾ ਲਿਆ
ਚਾਰਜ ਫੋਨ ਦਾ ਵਾਲੇ ਤਾਂ ਚਾਰਜ। ਬਸ ਠੀਕ ਹੈ।
ਚਾਰਜ ਫੋਨ।
ਫੋਨ ਦਾ, ਫੋਨ ਦਾ ਚਾਰਜ ਵੀ ਪਾ ਲਿਆ।
ਚੱਲ ਬਾਈ ਹਾਲੇ ਬਾਪੂ
ਹੋਰ ਵੀ ਅਜਾ ਮੈਂ ਤਾਂ ਕਹਿੰਦਾ ਵੀ ਮੈਂ ਫੋਨ ਨਾ ਲੈ ਜਾਵਾਂ, ਪਰ ਸੱਤ ਅੱਠ ਦਿਨ ਹੈ ਵੀ ਕਿਆ ਹੁੰਦਾ, ਪਰ ਤੁਸੀਂ ਕਹੀ ਜਾਂਦੇ ਲੈ ਜਾਵੇ ਲੈ ਜਾ ਲੈ ਜਾ, ਫਿਰ ਸਾਹਮਣੇ ਨੂੰ ਵੀ ਇਹਦੇ 'ਚ।
ਚੱਲ ਕੋਈ ਨਹੀਂ, ਲੈ ਲੈ।
ਚੱਲ ਉੱਥੇ ਨੈਟ ਚਲਾ ਲਿਓ, ਕਮਰੇ 'ਚ ਵਾਈਫਾਈ ਮਿਲ ਜਾਂਦਾ।
ਹਾਂ
ਹਾਂ ਬਹਿ ਗਏ ਨਾ, ਪੰਮੂ ਦੇਖਦਾ ਰਹੂਗਾ ਵੀਡੀਓ 'ਚ।
ਨਾ।
ਹੈਂ?
ਹਾਂ, ਇਹ ਤਾਂ ਹੈ।
ਕੱਲ ਜਾਣਾ ਬਾਬਾ ਜੀ ਨਾਲ।
ਜਾਣਾ ਦੇਖ ਲੈ।
ਨਾ ਵਾਈਫਾਈ ਚੱਲ ਕੇ ਨੈਟ ਚੱਲ ਪੈਂਦਾ ਫਿਰ।
ਵਾਈਫਾਈ ਕੋ ਸਿੱਧੇ ਨੇ ਆਪਣੇ ਵੀ ਤਾਂ ਘਰ ਬਾਈ।
ਕਮਰੇ 'ਚ ਉੱਥੇ ਮਿਲ ਜਾਣਾ ਰੂਮ।
ਦੇਖੋ ਬਾਈ, ਸਾਡੇ ਦੋ ਸਾਲ ਹੋ ਗਏ ਵਾਈਫਾਈ ਲੱਗੇ ਨੂੰ, ਉਹਦੇ ਬਾਪੂ ਨੂੰ ਪਤਾ ਨਹੀਂ ਲੱਗਿਆ। ਮੈਂ ਕਿਹਾ ਤੁਸੀਂ ਦੂਆ ਨੈਟ ਚਲਾਈ ਜਾਂਦੇ,
ਮੈਂ ਚਲਾ ਚਲਾਇਆ ਹੀ ਨਹੀਂ ਵਾਈਫਾਈ ਤੇ ਮੈਨੂੰ ਕਦੀ ਜਦ ਨੈਟ ਹੀ ਚੱਲਦਾ ਤਾਂ ਸਾਡੇ ਕੋਲ ਨੈਟ ਚੱਲਦਾ ਹੁਣ ਮੈਂ ਕਿਹਾ।
ਆਪੇ ਜੁੜ ਜਾਂਦਾ ਘਰ ਆ ਕੇ ਉਹ।
ਹੂੰ।
ਸਿੱਧਾ ਬਣਿਆ ਹੋਇਆ ਘਰ ਜੁੜ ਜਾਂਦਾ।
ਹੂੰ।
ਠੀਕ ਨੀ? ਚੱਲ ਫਿਰ ਵੀ ਬਾਬੇ ਨੂੰ ਬਾਏ ਬਾਏ ਕਰਦੇ।
ਘਰ ਵੀ ਜਾਣਾ।
ਬਾਏ।
ਕਾਹਦੇ ਪਰ ਜਾਣਾ ਹੈ ਪੁੱਛ ਲੈ ਕਿ ਟ੍ਰੇਨ 'ਚ ਜਾਣਾ ਬਾਬੇ?
ਬਸ। ਨਾ, ਗੱਡੀ ਕਰੀ ਹੋਈ ਸੀ ਦਿੱਲੀ ਤੱਕ ਨੂੰ।
ਉਹ ਤੇ ਗਏ ਨੇ ਬਾਬੇ।
ਟੈਕਸੀ ਟੈਕਸੀ ਟੈਕਸੀ।
ਪਲੇਨ ਚ ਕਿਆ ਪਲੇਨ ਚ ਕਿ ਪਲੇਨ ਚ ਜਾਣਾ ਉੱਥੇ?
ਹਾਂ। ਹੂੰ।
ਫੇਰ ਕਹਾਂ ਪਤਾ ਨਹੀਂ।
ਪਲੇਨ ਕਿ ਜਹਾਜ਼?
ਦੱਸ।
ਜਾ।
ਹਮ। ਚਲੋ ਇਹਨਾਂ ਆਇਆ ਵੀ ਉੱਥੇ ਕੋਈ ਦਿੱਕਤ ਨਹੀਂ ਹੈਗੀ, ਆਪਣੇ ਬੰਦਿਆਂ ਕੋਲੋਂ ਚੱਲਿਆ।
ਨਾ, ਆਹੋ, ਆਪਣੇ ਬੰਦੇ ਕੋਲ ਜਾਣਾ ਸੀ।
ਠੀਕ ਨੀ?
ਹੈਂਡ ਬੈਗ ਲੈ ਕੇ ਜਾਣਾ ਬਾਈ ਇਹ।
ਤੇ ਬਾਈ ਫਸਟ ਟਾਈਮ ਚੱਲਿਆ, ਬਾਬਾ ਸੁੱਖ ਰੱਖੇ ਇੱਕਣਾ ਹੀ ਵੀ ਗਾਹਾਂ ਗਾਹਾਂ ਚਲੋ, ਪਤਾ ਨਹੀਂ ਕਿੱਧਰ ਕਿੱਧਰ ਜਾਣਾ ਹੈ।
ਚਲੋ ਬਹੁਤ ਵਧੀਆ।
ਠੀਕ ਨੀ?
ਵਧੀਆ ਹੈ ਜੀ, ਪੁੱਤਰ ਚਾਹੀਦੇ ਸਾਰੇ ਜਿਹੜੇ ਮਾਂ ਬਾਪ ਦੀ ਕਰਦੇ ਹੋਣ ਖੁਸ਼ੀ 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 ਤਾਂ ਪਾਸਪੋਰਟ ਵੀ ਬਣਾਤਾ, ਬਾਹਰ ਵੀ ਭੇਜਤਾ ਤੁਸੀਂ ਖੁਸ਼ੀ ਖੁਸ਼ੀ ਇਸ ਤੇ ਕਰੀ ਨਹੀਂ।
ਹਾਂ, ਅਸੀਂ ਤਾਂ ਆਪ। ਵੈਸੇ ਬਾਈ ਪਾਸਪੋਰਟ ਬਣਾਇਆ ਕਾਹਦੇ ਖਾਤਰ ਤਾਂ ਬਾਪੂ ਨੂੰ ਇਹ ਪੁੱਛੋ।
ਨਾ ਨਾ, ਪਾਸਪੋਰਟ ਤਾਂ ਚਲੋ ਬਣਾਇਆ, ਹੁਣ ਤੁਸੀਂ ਤਾਂ ਬਣਾਇਆ ਤਾਂ ਮੈਂ ਤਾਂ ਕਹਿੰਦਾ ਤਾਂ ਵੀ ਨਹੀਂ ਬਣਾਉਣਾ, ਕਿਆ ਬਣਾਉਣਾ ਵੀ ਕਿਆ ਕਰਨਾ।
ਉੱਥੇ ਜਾਣਾ ਦਾ ਨਹੀਂ ਨਹੀਂ, ਪਾਸਪੋਰਟ ਬਣਾਇਆ ਤਾਂ
ਚੱਲ ਆਹ ਦੇਖ ਲੈ, ਜੇ ਪਾਸਪੋਰਟ ਬਣਿਆ ਤਾਂ ਤਾਂ ਤੁਸੀਂ
ਚੱਲ ਤੁਸੀਂ ਇੱਧਰ ਨੂੰ ਚੱਲੇ ਆ, ਅਸੀਂ ਹੁਣ ਟਰੈਕਟਰ ਜਾ ਬਾਈ ਲੱਤਾਂ ਦਾ ਸੁੱਖਿਆ ਤਾਂ ਵੀ ਪਾਕਿਸਤਾਨ ਮੱਥਾ ਟੇਕਣ ਜਾਣਾ। ਜਦ ਹੁਣ ਤੁਸੀਂ ਮੁੜ ਕੇ ਆਉਣਾ ਹੈ, ਆਪਾਂ ਨੇ ਉੱਧਰ ਦਾ ਕੰਮ ਸ਼ੁਰੂ ਕਰ ਦੇਣਾ।
ਆਹੋ।
ਕਰਤਾਰਪੁਰ ਨੂੰ ਜਾਣਾ ਤਾਂ ਤਾਂ ਬਣਾਇਆ ਤਾਂ।
ਠੀਕ ਹੈ। ਕਰਤਾਰਪੁਰ ਸਾਹਿਬ ਮੱਥਾ ਟੇਕਣਾ ਤਾਂ ਬਾਈ ਇਹ ਵੀ ਬਲੌਗ ਦੇ ਵਿੱਚ ਕਹਿ ਦਿੱਤਾ ਵੀ ਜਿੱਦਣ ਬਾਪੂ ਰਾਈ ਮੁੜਿਆ ਏ, ਇਹ ਵੀ ਪ੍ਰੋਸੈਸ ਅਸੀਂ ਸ਼ੁਰੂ ਕਰ ਦੇਣਾ ਨਾਲ ਦੀ ਨਾਲ। ਕਰਤਾਰਪੁਰ ਸਾਹਿਬ ਦਾ ਧਾਨਾਂ ਦਾ ਗਿਆ ਨਿਬੜ, ਫਿਰ ਟਰੈਕਟਰ ਵੀ ਧੋਆ ਧੋ ਕੇ ਸਾਰਾ ਟੋਟਲੀ। ਠੀਕ ਨੀ? ਫਿਰ ਜਾਊਗਾ ਬਾਈ ਪੰਮੂ ਵੀ, ਪਰ ਇਹਦਾ ਪਾਸਪੋਰਟ ਇਹਦਾ ਪਾਸਪੋਰਟ ਨਹੀਂ ਹੈਗਾ, ਇਹਨੂੰ ਬਾਹਰ ਚੜ ਜੂਗੀ ਹੈ ਨਾ ਹੈ।
ਜਾਣਾ ਹੈ।
ਠੀਕ ਨੀ?
ਜਿਹੜੀ ਇਹ ਸ੍ਰੀ ਸਾਹਿਬ ਫਿਰ ਇਹ ਤਾਂ ਨਹੀਂ ਜਾਣੀ ਨਾ ਜਹਾਜ਼।
ਨਹੀਂ, ਉਹ ਉੱਥੇ ਆਪੇ ਹੋ ਜਾਣਾ ਸਾਰਾ ਕੁਝ ਤੁਹਾਡਾ, ਲੈ ਜਾਣਾ
ਹੂੰ।
ਹੂੰ।
ਕਰ ਦੇਣਾ ਉਹਨਾਂ ਨੇ ਪ੍ਰੋਸੈਸ ਆਪੇ, ਤੁਹਾਡੇ ਲੈ ਵੀ ਸਕਦੇ ਬਸ ਠੀਕ ਹੈ।
ਨਾ, ਮੈਂ ਛੋਟੀ ਪਾ ਲਈ।
ਹੈਂਡ ਹੈਂਡ ਬੈਗ ਸੱਤ ਕਿਲੋ
ਬੜੀ ਨਹੀਂ ਲਿਆਉਣੀ। ਹਾਂ, ਸੱਤ ਅੱਠ ਕਿਲੋ ਹੋਏਗਾ।
ਵੇਟ
ਬਾ ਜਾਣਾ, ਸੱਤ ਕਿਲੋ ਹੀ ਆ, ਜ਼ਿਆਦਾ
ਹਾਂ,
ਅੱਠ ਕਿਲੋ ਵੇਟ ਚ ਹੋਣਾ।
ਨਹੀਂ ਹੈਗਾ।
ਤੇਰੇ ਕਿੱਥੇ ਆ ਉਹ ਦੇਖ ਲੈ ਰੱਖ ਕੇ।
ਉਹ ਕੰਡਾ ਲੈ ਗਏ ਜੀ ਚੱਕ ਕੇ ਲੋ ਬਾਈ ਘਰੇ ਆ ਸਮਾਨ ਹੈ।
ਨਾ, ਉਹ ਉਹ ਕੰਡਾ ਸਹੀ ਨਹੀਂ ਚੁੱਕਦਾ ਹੈਗਾ, ਉਹ ਥੱਲੇ ਲੱਗ ਜਾਂਦਾ ਇਹਦੇ ਦੂ।
ਅੱਛਾ
ਕਿ ਹੁਣ ਰੁਕ ਜਾਣਾ, ਹੁਣ ਭਰਿਆ ਹੋਇਆ।
ਅੱਛਾ
ਉਹ ਰਾਜੂ ਬਾਈ ਕੋ ਹੈਗਾ ਕੰਡਾ ਦੂਆ, ਕੁੰਡੀ 'ਚ ਪੈ ਗਿਆ ਡਿਜੀਟਲ।
ਅੱਛਾ, ਆਓ ਕੁੰਡੀ ਚ ਉਹਨਾਂ ਨਾਲ ਵੀ ਤੋਲਣ ਦੇ ਉਹ ਵੀ ਕੰਡਾ ਲਿਆਂਦਾ ਇੱਕ ਬਾਈ, ਉਹਦੇ ਨਾਲ ਰੱਖ ਕੇ ਦੇਖ ਲੈ।
ਕਿੱਥੇ ਰੱਖਿਆ ਤਾ ਹੁੰਦਾ?
ਥੱਲੇ ਹੀ ਪਿਆ ਉਹ ਬਾਬੇ ਵਾਲੇ ਕਮਰੇ 'ਚ।
ਥੱਲੇ ਹੀ ਪਿਆ ਬਾਬੇ ਵਾਲੇ ਕਮਰੇ ਦੇ ਵਿੱਚ। ਠੀਕ ਨੀ? ਤੇ
ਮੰਮੂ ਲਾਈਟ ਭੱਜ ਗਈ, ਏਸੀ ਬੰਦ ਹੋ ਗਿਆ।
ਨਹੀਂ ਬਾਬੇ ਰੱਖ ਲਿਆ ਜੀ ਤੁਸੀਂ, ਫਿਰ ਦੇਖ ਤਾਂ ਲਿਆ ਤਾਂ ਸਵੇਰੇ, ਦੇਖ ਤਾਂ ਲਿਆ ਤਾਂ ਕਿ ਜਾਂਦਾ ਹੋਇਆ ਦਿਖਾਉਣਾ ਤਾਂ।
ਹੂੰ। ਨਾ, ਉਹ ਤਾਂ ਠੀਕ ਹੈ, ਇੱਕ ਨਾ ਇੱਕ ਨਿਆਣੇ ਦੇ ਖੁਸ਼ੀ ਹੁੰਦੀ, ਇੱਕ ਦਿਨ ਨਾਲ ਮੀਂਹ ਪੈਂਦਾ ਤਾਂ ਕਿਆ ਇੱਥੇ ਭੰਗੜੇ ਪਾਉਂਦੇ ਨੇ।
ਹਾਂ, ਅੱਛਾ, ਨਾ ਵੀ ਲਿਆ ਬਾਈ ਇਹ ਮੈਂ
ਨਾ ਲਿਆ।
ਨਹਾ ਲਿਆ ਮੀਂਹ ਚ, ਮੀਂਹ ਚ ਨਹਾ ਲਿਆ।
ਤਾਂ ਰੋਕਿਆ ਤਾਂ ਹੈ, ਮੈਂ ਤਾਂ ਰੋਕਿਆ ਤਾਂ ਬਾਈ, ਬਾਬਾ ਕਹਿੰਦਾ ਵੀ ਨਹੀਂ ਰੋਕਣਾ ਨਹੀਂ ਹੈਗਾ ਇਹਨੂੰ, ਬਿਨਾਂ ਆਉਣ ਦੇ। ਤੇ ਬਾਕੀ ਬਾਈ ਹੁਣ ਤਿਆਰੀ ਆ ਫੁੱਲ ਬਟਾ ਫੁੱਲ, ਸਾਰਾ ਸਮਾਨ ਓਕੇ ਆ ਜੀ, ਕੱਪੜੇ ਕੁੱਪੜੇ
ਆ
ਕੱਪੜੇ ਉੱਪੜੇ ਸਾਰੇ।
ਤੁਹਾਡੇ ਬਾਕੀ ਦਸਤਾਵੇਜ਼ ਤੁਹਾਡੇ ਕੋਲ ਸਾਰੇ ਹੀ ਆ। ਚਲੋ ਬਾਈ, ਕੰਡਾ ਆ ਗਿਆ।
ਕੰਡਾ ਆ ਗਿਆ।
ਕਰੀਆਂ ਹੁਣ ਮਾੜਾ ਜਿਹਾ।
ਮੈਂ ਥੱਲੇ ਬਟਨ ਤੇ ਦੱਬ ਦੋ।
ਚਲੋ ਭਾਈ, ਚੱਲ ਜੀਰੋ ਜੀਰੋ ਇਹਨੂੰ ਮਾੜਾ ਉੱਚੀ ਪੁੱਤ।
ਮੈਂ ਨਗਦ ਹਵਾ ਗੱਲ ਕਰਦਾ ਹੁਣ।
ਖੜਾ ਖੜਾ ਪੰਮੂ ਜ਼ੀਰੋ ਹੋਊਗਾ। ਚੱਲ
ਇਹ ਦਾ ਪਤਾ ਲੱਗ ਗਿਆ।
ਹਾਂ
ਛੱਡੀ ਨਾ।
ਕੁਛ ਨਹੀਂ ਆਇਆ, ਜੋ ਦੂਜੇ ਕੀ ਆਇਆ।
ਖੜਾ ਖੜਾ ਲੋਡ ਨਹੀਂ ਆਇਆ। ਜ਼ੀਰੋ ਹੋਣ ਦੇ ਕੋਲ ਫਿਰ।
ਇਹ ਦਸ, ਹਾਂ ਹੋ ਗਿਆ ਜੀਰੋ।
ਕਿਹਾ ਦਸ
ਉਹ ਕਿੱਥੇ
ਇਹ ਤਾਂ
ਕਿ ਦਸ ਕਿਲੋ ਕਹਿੰਦਾ ਇਹ। ਖੜ ਜਾ, ਪਿੱਛੇ ਤੇ ਦੇਖਣਾ ਪੈਣਾ, ਬਟਨ ਇੱਕ ਹੋਰ ਹੈ ਤੇ।
ਪੰਗਾ ਹੀ ਅੜ ਗਿਆ।
ਹਾਂ ਹੁਣ ਆਇਆ ਕਿਲੋਆਂ ਚ।
ਹੂੰ
ਬਸ ਹੁਣ ਆਇਆ ਕਿਲੋਆਂ ਚ। ਹੋਰ ਕੇ ਜੀ
ਹੂੰ ਚੱਲ
ਇਹ ਭਾਈ ਸਾਢੇ ਚਾਰ ਕਿਲੋ।
ਚਾਰ ਸਾਢੇ ਚਾਰ ਕਿਲੋ ਹੋ ਗਏ।
ਲੈ
ਹਾਂ
ਜਾਣੀ ਮਾੜਾ ਜਿਹਾ ਫੜ ਲਿਆ, ਜਾਣੀ ਹੋਰ ਵੀ ਹੋ ਸਕਦਾ
ਸਾਢੇ ਚਾਰ ਕਿਲੋ ਹੈ।
ਪੰਜ ਕੁ ਹੋਊਗਾ।
ਹਾਂ।
ਪੰਜ ਦੇ ਵੈਸੇ ਰੋਟੀ ਲੈ ਕੇ ਜਾਏਗਾ ਤੇ ਹੌਲੀ ਜਿਹੀ ਚੱਲ।
ਪੰਜ ਕਿਲੋ ਦੀ ਲੋਈ ਕਿਹੜੀ ਲੈ ਲਈ ਤੈਂ?
ਡੋਲੀ ਡੋਲੀ ਬੂਟਾ ਵਾਲੀ।
ਡੋਲੀ ਬਾ ਡੋਲੀ ਜਿੰਨਾ ਹੀ ਵਜਨ ਹੈ, ਠੀਕ ਨੀ, ਇੰਨਾ ਕੁ ਵਜਨ ਹੈ।
ਹਾਂ
ਪੰਜ ਕਿਲੋ ਹੀ ਹੈ।
ਚਲੋ ਬਾਈ ਚੱਲਦਾ, ਬਾਕੀ ਹੋ ਗਿਆ ਟਾਈਮ ਪੂਰਾ।
ਇਹ ਲੈ ਲੈ ਉਨਾ ਹੀ ਹੈ।
ਲੈ ਚਾਰ ਪੈਂਹਠ ਹੈ ਅਸੀਂ।
ਠੀਕ ਹੈ।
ਠੀਕ ਚੱਕੋ ਬਾਈ, ਚਲੋ ਜੀ। ਲਾ ਬਈ ਨੇਤਰ ਬਾਈ ਨਾਲ ਨਹੀਂ ਜਾਣਾ, ਉੱਥੇ ਤੇ ਜਾਣਾ ਸਾਰਿਆਂ ਨੇ।
ਉੱਥੇ ਟੈਕਸੀ ਆਉਣੀ।
ਮੈਂ ਵੀ ਲੈ ਲਵਾਂ ਫੀਲਿੰਗ ਮੜੀ ਜੀ ਬੈਗ ਪਾਉਣ ਦੀ ਹੈ।
ਉਹ ਤਾਂ ਕਰ ਲਓ, ਮੈਂ ਲਗਾ ਦੂੰਗਾ।
ਅੱਛਾ ਮੂੰਹ ਕਰ ਲਓ ਜੀ ਮਿੱਠਾ ਬਾਈ।
ਚੱਲ ਜਾ ਭਾਈ, ਠੀਕ ਹੈ
ਹਾਂ ਚਲੋ ਜੀ, ਚੰਗਾ ਜੀ।
ਠੀਕ।
ਚਲੋ ਭਾਈ, ਉਹ ਖੜੀ ਸਾਡੀ ਮੋਟਰਸਾਈਕਲ ਵਾਲੀ ਗੱਡੀ, ਉਹਦੇ ਨਾਲ ਉੱਥੇ ਆਈ ਤਾਂ ਜਾਣਾ ਤਾਂ ਫਿਰ ਜਾ, ਬੈਗ 'ਚ ਕੱਪੜੇ ਕੱਢ ਦੋ, ਤੂੰ ਜਾ। ਹੈਂ ਜਾਣਾ ਠੀਕ ਹੈ,
ਹੂੰ
ਜਾਣਾ ਨਹੀਂ ਕਿਹਦੇ ਨਾਲ ਕਰਨ ਘਰ।
ਕਰਨ ਘਰ ਜਾਣਾ।
ਅੱਛਾ ਹਲੋ ਫਿਰ ਵੀ ਜਾਓ।
ਭਾਰਾ ਤਾਂ ਨਹੀਂ ਹੈਗਾ ਜਰਾ?
ਨਹੀਂ ਨਹੀਂ ਭਾਰਾ ਤਾਂ ਨਹੀਂ।
ਹਾਂ ਹੁਣ ਤੂੰ ਦੁਖੀ ਆ ਨਾ
ਕੋਈ ਭਾਰਾ ਲੱਗਦਾ ਦੇਖਣਾ।
ਤੇ ਪਤਾ ਲੱਗੂਗਾ ਜਦੋਂ ਉੱਪਰ ਕੰਧਾ ਮੈਂ ਗੱਤੀ ਰੱਖ ਲੈਣੀ।
ਚਲੋ ਫਿਰ ਆ ਜਾ ਚਾਚੇ ਨਾਲ ਆ ਜਾਓ ਤੂੰ। ਹੈਂ
ਤੇ ਬਾਈ ਕਰ ਦੋ।
ਚਲ ਚੰਗਾ ਵੀ ਚੱਲੇ ਅਸੀਂ। ਚਲੋ ਬਾਈ, ਠੀਕ ਹੈ ਭਾਈ।
ਲੋ ਜੀ ਬਾਈ, ਬੰਦੇ ਨੇ ਆਪਣੀ ਟੇਚੀ ਉੱਪਰ ਲੱਦ ਲਈ। ਸਾਡੇ ਵਾਲਾ ਸਾਡੇ ਵਾਲਾ ਬੈਗ ਹੈਗਾ ਬਾਈ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਵਾਲਾ ਬੈਗ ਤਾਂ ਡਿੱਗੀ 'ਚ ਆ ਗਏ।
ਛੋਟੇ ਤੇ।
ਹਾਂ, ਛੋਟੇ ਤੇ ਇੱਕੇ ਬੈਗ ਬੜਾ ਜਾਣਾ ਤਾਂ ਮੈਂ ਕਰ ਦੇਣਾ।
ਹਾਂ,
ਉਹ ਇੰਨੇ ਕਿਤੇ ਤੇ ਇੱਕ ਨੇ ਬਹੁਤ ਛੇ ਸਾਲ ਵਾਸਤੇ ਚਲੇ ਜਾਂ ਛੇ ਮਹੀਨੇ ਵਾਸਤੇ ਚੱਲੇ ਆ, ਅੱਠ ਦਿਨ ਚ ਕਿੰਨੇ ਕੁ ਕੱਪੜੇ ਬਦਲ ਲੈਣੇ, ਉਹ ਤਾਂ ਸਾਡੇ ਦੂਏ ਬੈਗਾਂ 'ਚ ਆ ਗਏ, ਪਿੱਠੂ ਬੈਗਾਂ 'ਚ।
ਉਹ ਤਾਂ ਹੈ, ਕੱਟੇ ਲੱਗਣੇ ਆ।
ਹਾਂ,
ਹੈ ਤਾਂ ਉੱਥੇ ਬਈ ਇੰਨੀ ਗਰਮੀ ਆ,
ਉੱਥੇ ਵੀ ਗਰਮੀ ਇੰਨੀ ਹੋ ਜਿੰਨੀ ਹੋਇਆ ਇਹਦੇ ਨਾਲ ਤੇ ਵੱਧੇ ਹੋਊਗੀ, ਪਰ ਉੱਥੇ ਐਵੇਂ ਮੀਂਹ ਪਈ ਜਾਂਦੇ ਉੱਥੇ।
ਸੇਮ ਚੀਜ਼ ਹੈ, ਮੀਂਹ ਪਈ ਜਾਂਦੇ।
ਹਾਂ, ਆਪਣੇ ਤਾਂ ਮੀਂਹ ਰਾਤੇ ਪਿਆ, ਉੱਥੇ ਮੀਂਹ ਪਈ ਜਾਂਦੇ ਆ।
ਬਸ
ਬਾਕੀ
ਸਾਨੂੰ ਸਾਨੂੰ ਸੈਰ ਨੂੰ ਟਾਈਮ ਦੇ ਦੇ ਕਰੂੰਗਾ।
ਕਿਆ ਰਹਿ ਗਿਆ ਹੁਣ?
ਸੈਰੇ ਕਰਾਉਣੀ ਉੱਥੇ ਤਾਂ ਤੁਰਨਾ ਹੀ ਆ ਤੁਸੀਂ ਉੱਥੇ, ਤੋਰ ਕੇ ਰੱਖਣਾ ਤੁਹਾਨੂੰ।
ਅੱਛਾ,
ਪਾਪਾ ਜੀ ਨੂੰ ਔਖਾ ਹੋ ਜਾਣਾ, ਤੁਸੀਂ ਤਾਂ ਤੁਰੀ ਜਾਣਾ, ਪਾਪਾ ਜੀ ਨੂੰ ਤੁਰਨਾ ਔਖਾ ਹੋ ਜਾਣਾ।
ਨਹੀਂ ਆਏ ਇਕੱਲਾ ਨਿਕਲ ਸਕਦਾ ਵੀ ਐਂ ਵਿੱਚ ਨੂੰ ਬੈਠੋ।
ਹਾਂ ਹਾਂ ਹਾਂ, ਉੱਥੇ ਮਾਰਕੀਟ ਪੰਜਾਬੀਆਂ ਦੀ ਉੱਥੇ ਘੁੰਮੀ ਜਾਇਓ।
ਠੀਕ ਹੈ।
ਹਾਂ, ਉਹ ਸਾਰੇ ਬਲੌਗ ਦੇ ਤੇ ਉਹਨਾਂ ਦਾ ਪਛਾਣ ਲੈਣਾ ਵੀ ਚਾਚਾ ਆ ਗਿਆ ਇੱਥੇ।
ਤੋਰਾ ਫੇਰ ਆ ਜਾ, ਮੂੰਹ ਜਾਣਾ ਦੇਖ ਲੈ।
ਅਹ ਪੰਮੂ ਨੂੰ ਬੈਗ 'ਚ ਪਾ ਦਈਏ, ਬੈ ਵਜਨ ਵੱਧ ਜਾਣਾ ਫਿਰ ਇਹਦੇ ਨਾਲ।
ਪੈਕ ਵਾਲੀ ਬੜਾ ਬੈਗ ਹੈਗਾ।
ਹਾਂ, ਆਹ ਚੀਮਾ ਸਾਹਿਬ ਸਾਡੇ ਪਹੁੰਚ ਗਏ ਨੇ ਤੇ ਜਿਹੜੀ ਚੀਜ਼ ਤੇ ਮੰਗਾਉਣੀ ਸੀ ਉਹ ਲੈ ਆਇਆ।
ਮਿਲ ਗਿਆ ਕੁਛ?
ਇਹ ਤਾਂ ਕਹਿਣ ਹੋਰ ਵੀ ਖਰੀਦੀ ਫਿਰ ਨਾ
ਹਾਂ, ਚਾਚੇ ਦੇ ਛੋਲੇ ਆ ਗਏ।
ਛੋਲੇ ਆ ਗਏ ਬਾਪੂ ਦੇ।
ਦੋ ਦਿੱਤੇ ਹੁਣ, ਦੋ ਦੋ।
ਬਾਰਾਂ ਪੰਤਾਲੀ ਕੋਟ ਚਾਚਾ, ਚਾਚੇ ਨੂੰ ਛੋਲੇ ਫੜਾ ਚਾਚਾ।
ਹਾਂ, ਮੈਨੂੰ ਪਤਾ ਭੇਜਤਾ ਉਹਨੇ ਮੈਨੂੰ ਦੱਸਿਆ।
ਖਰਾਕ ਹੈ ਚਾਚਾ ਜੀ ਦੀ।
ਹਾਂ,
ਅੱਛਾ,
ਛੋਲੇ ਪੋਲੇ ਪੋਲੇ।
ਚਲੋ ਬਹਿ ਜਾਓ ਜੀ ਪਾਪਾ ਜੀ।
ਜਿੱਥੇ ਮਰਜ਼ੀ ਖਾਈਏ।
ਇਹ ਵੀ ਗੱਲ ਠੀਕ ਆ, ਠੀਕ ਚਲੋ
ਜ਼ਿਆਦਾ ਆ ਗਿਆ ਮੇਰੇ ਉੱਥੇ।
ਚਲੋ ਠੀਕ ਹੈ ਚਾਚਾ ਜੀ,
ਬੈਠੋ ਫਿਰ, ਬੈਠੋ ਬੈਠੋ।
ਇੱਧਰ ਪਿਆਰ ਦੇ ਦੇ, ਉਹ ਮੱਥਾ ਟੇਕ
ਮਾਮੀ ਮਾਮੀ ਠੀਕ ਹੈ ਪਾਪਾ ਜੀ, ਧਿਆਨ ਰੱਖਿਓ।
ਉਹ ਕਾਕੇ ਨਾ ਫੜੀ ਯਾਰ। ਸਤਿ ਸ੍ਰੀ ਅਕਾਲ ਭਾਈ।
ਚਲੀ ਹੋ ਜੀ, ਕਰੂੰਗਾ।
ਚਲੋ, okay, bye.
ਠੀਕ ਆ ਵੀਰ ਜੀ, Bye, ਛੇਤੀ ਆ ਜਿਓ।
Okay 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 okay, ਮਿਲਦੇ ਆ ਬਲੌਗ ਦੇ ਵਿੱਚ ਅਗਲੇ। ਐ ਜਿਹੜਾ ਮੇਰਾ ਬਾਣਾ ਨਹੀਂ ਪਾਉਣਾ।
ਬਾਏ ਤਾਂ ਕਰਦੇ। ਇਹ ਤਾਂ ਨਾ ਇਹ ਤਾਂ ਹਲੇ ਰੋਣਾ ਹੈ। ਬੋਲੇ ਸੋ ਨਿਹਾਲ।
ਓਕੇ।
ਸ੍ਰੀ ਅਕਾਲ।